ਸੈਂਕੜੇ ਲੋਕ ਪੰਜਾਬ ਛੱਡ ਗਏ। ਜੇ ਤੂੰ ਆਪਣੇ ਮੂੰਹ ਦੇ ਨਾਲ ਕਹਿ ਦਿੱਤਾ, ਫਿਰ ਕੀ ਪਰਲੋ ਆ ਗਈ ਸੀ? ਤੋਂ ਡਰਾਵਾ ਆ ਗਿਆ ਤੇ ਹੁਣ ਕਹਿੰਦਾ ਮੈਂ ਸਰਕਾਰ ਖਿਲਾਫ ਬੋਲ ਬੈਠਾ ਤੇ ਮੇਰਾ ਮੁੰਡਾ ਕਹਿੰਦਾ ਮੈਨੂੰ ਨਹੀਂ ਪਤਾ ਵੀ ਕਿਵੇਂ ਮਰਿਆ। ਉਹ ਕਿੱਡੀ ਸ਼ਰਮ ਦੀ ਗੱਲ ਆ, ਆਪਣੇ ਪੁੱਤ ਦਾ ਹੋ ਜਾ, ਚਾਹੇ ਉਹ ਇਸ ਦੁਨੀਆ ਤੋਂ ਨਹੀਂ। ਗੱਲ ਅੱਜ ਆਪਾਂ ਇੱਕ ਇਹੋ ਜਿਹੇ ਮੁੱਦੇ ਤੇ ਕਰਨੀ ਆ, ਬੜੇ ਧਿਆਨ ਦੇਣ ਯੋਗ ਜਿਹੜੀਆਂ ਗੱਲਾਂ ਨੇ ਉਹ ਤੁਹਾਨੂੰ ਦੱਸਾਂਗੇ। ਤੇ ਪਰ ਅੱਜ ਬੜੇ ਜਿਹੜੇ ਡਰਾਵੇ ਆ, ਧਮਕਾਰੇ, ਜਿਹੜਾ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਲੋਕਾਂ ਨੂੰ। ਕੁਝ ਲੋਕ ਕਹਿੰਦੇ ਆ ਕਿ ਸਰਕਾਰਾਂ ਵੱਲੋਂ, ਕੁਝ ਲੋਕ ਕਹਿੰਦੇ ਆ ਕਿ ਫਲਾਨੇ ਵੱਲੋਂ, ਧਮਕੇ ਵੱਲੋਂ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਪੁਲਿਸ ਮੁਲਾਜ਼ਮ ਦਾ ਮੁੰਡਾ ਜਿਹੜਾ ਉਹ ਦੱਸਦਾ ਕਿ ਨਸ਼ੇ ਦੀ ਭੇਟ ਚੜ੍ਹ ਗਿਆ। ਪਹਿਲਾਂ ਤੁਹਾਨੂੰ ਮੈਂ ਉਹਦੀ ਵੀਡੀਓ ਸੁਣਾਉਣਾ ਕਿ ਇੱਕ ਉਹਦਾ ਹੋਰ ਬਿਆਨ ਆ ਗਿਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਲੋਕ ਆਪਣੇ ਸਕੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੁਲਿਸ ਵਾਲਿਆਂ ਦਾ ਕੋਈ ਭਰਾਵੋ ਸਕਾ ਨਹੀਂ ਹੁੰਦਾ। ਜਿਹੜੇ ਆਪਦੇ ਪੁੱਤ ਦੇ ਸਕੇ ਨਹੀਂ ਹੋਏ ਤੇ ਉਹ ਦੂਸਰੇ ਦੇ ਕਿੱਥੋਂ ਹੋ ਜਾਣਗੇ? ਮੈਂ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦੇਵਾਂ, ਕਿਉਂਕਿ ਅੱਜ ਉਹ ਬੰਦਾ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰਾ ਮੁੰਡਾ ਕਿਵੇਂ ਮਰ ਗਿਆ। ਬੜੀ ਸ਼ਰਮ ਦੀ ਗੱਲ ਆ। ਪਹਿਲਾਂ ਤੁਹਾਨੂੰ ਮੈਂ
ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੁਸੀਂ ਆਪਣੇ ਬੱਚੇ ਬਚਾਣੇ ਹੋ ਤੇ। ਕਦੇ ਯੂਪੀ ਬਿਹਾਰ ਵੱਲ ਚਲੇ ਜਾਓ ਜਿੱਧਰ ਸ਼ਾਂਤੀ ਏ, ਤੇ ਜਾਂ ਭਾਈ ਅਮ੍ਰਿਤਪਾਲ ਦਾ ਰਾਜ ਲੈ ਆਓ, ਨਹੀਂ ਤੇ ਯੋਗੀ ਦਾ ਰਾਜ ਲੈ ਆਓ, ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ। ਧੀਆਂ ਪੁੱਤ ਇਸ ਤਰ੍ਹਾਂ ਹੀ ਮਰਨਗੇ ਲੋਕਾਂ ਦੇ। ਬੇਟਾ ਮੇਰਾ ਨਸ਼ਾ ਕਰਦਾ ਸੀ, ਇਹਨੂੰ ਬੜੇ ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ, ਕੱਲ੍ਹ ਰਾਤ ਹੀ ਲੈ ਕੇ ਆਇਆ। ਅੱਜ ਇਹ ਸੁਰਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ, ਇੰਜੈਕਟ ਕੀਤਾ।
ਇਹ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ। ਦੇਖੋ, ਕਿਸੇ ਦਾ ਪੁੱਤ ਮਰਦਾ ਦੁੱਖ ਬੜਾ ਹੁੰਦਾਗਾ, ਪਰ ਇਹ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਯੂਪੀ ਵਾਲਾ ਮੁੱਖ ਮੰਤਰੀ ਚਾਹੀਦਾ ਸਾਨੂੰ, ਜੋਗੀ ਚਾਹੀਦਾ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਦਾ ਰਾਜ ਲਿਆ ਦਿਓ ਜੇ ਨਸ਼ੇ ਤੋਂ ਪੁੱਤ ਬਚਾਉਣੇ ਆ, ਜਾਂ ਤੁਸੀਂ ਪੰਜਾਬ ਛੱਡ ਕੇ ਚਲੇ ਜਾਓ। ਇਹ ਤੁਸੀਂ ਸਾਰਿਆਂ ਨੇ ਵੀਡੀਓ ਚੰਗੀ ਤਰ੍ਹਾਂ ਸੁਣੀ ਆ, ਖਬਰਾਂ ਵੀ ਸੁਣੀਆਂ ਨੇ। ਪਰ ਹੁਣ ਇੰਨਾ ਕੁਝ ਕਹਿਣ ਦੇ ਬਾਵਜੂਦ ਇੱਕ ਹੋਰ ਬਿਆਨ ਆ ਗਿਆ। ਉਹ ਤੁਹਾਨੂੰ ਪਹਿਲਾਂ ਮੈਂ ਬਿਆਨ ਸੁਣਾ ਦੇਵਾਂ, ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਹਾਂ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ।
ਮੈਂ ਅਸ਼ੋਕ ਕੁਮਾਰ, ਸਨ ਆਫ ਸ਼੍ਰੀ ਸਾਂਝੀ ਰਾਮ, ਵਾਸੀ ਰਾਮਨਗਰ ਕਲੋਨੀ, ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ। ਕੱਲ੍ਹ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਬੇਟੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ, ਤੇ ਮੈਂ ਉਹਨੂੰ ਲੈ ਕੇ ਆਇਆ। ਜਦ ਆ ਕੇ ਉਹਨੂੰ ਹੌਸਪੀਟਲ ਲੈ ਕੇ ਗਏ, ਉਦੋਂ ਠੀਕ ਠਾਕ ਸੀਗਾ। ਹੌਸਪੀਟਲ ਜਾਂਦਿਆਂ ਦੌਰਾਨ ਉਹਦੀ ਡੈਥ ਹੋ ਗਈ। ਅਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ। ਉਹਦੀ ਬੋਡੀ ਲੈ ਕੇ ਜਦੋਂ ਅਸੀਂ ਘਰ ਆਏ, ਉਹਦੀ ਬੋਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ। ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ, ਕਿਸ ਤਰ੍ਹਾਂ ਨਹੀਂ ਹੋਈ ਹੈ ਜੀ, ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ।
ਦੇਖੋ ਕਿੱਡੀ ਸ਼ਰਮ ਦੀ ਗੱਲ ਆ।
ਪੁੱਤ ਤੇਰਾ ਨਸ਼ੇ ਨਾਲ ਮਰ ਗਿਆ, ਕਹਿੰਦਾ ਸਰਕਾਰ ਖਿਲਾਫ ਬੋਲਿਆ ਗਿਆ। ਜਾਣੀ ਕਿ ਕੀ ਗੱਲ ਆ, ਜੇਕਰ ਕਿਸੇ ਦਾ ਪੁੱਤ ਮਰਦਾ ਕਿ ਸਰਕਾਰ ਖਿਲਾਫ ਬੰਦਾ ਬੋਲ ਨਹੀਂ ਸਕਦਾ? ਜੇਕਰ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕੋਈ ਬੰਦਾ ਸਰਕਾਰ ਖਿਲਾਫ ਬੋਲ ਨਹੀਂ ਸਕਦਾ? ਇਸ ਕਰਕੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਇਹ ਅਸ਼ੋਕ ਕੁਮਾਰ ਆ ਪੁਲਿਸ ਦਾ, ਚੀਕ ਚੀਕ ਕੇ ਕਹਿ ਰਿਹਾ ਸੀ, ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ, ਤੇ ਹੁਣ ਤਾਹਾਂ ਤੋਂ ਡਰਾਵਾ ਆ ਗਿਆ ਤੇ ਹੁਣ ਕਹਿੰਦਾ ਮੈਂ ਸਰਕਾਰ ਖਿਲਾਫ ਬੋਲ ਬੈਠਾ ਤੇ ਮੇਰਾ ਮੁੰਡਾ ਕਹਿੰਦਾ ਮੈਨੂੰ ਨਹੀਂ ਪਤਾ ਵੀ ਕਿਵੇਂ ਮਰਿਆ। ਉਹ ਕਿੱਡੀ ਸ਼ਰਮ ਦੀ ਗੱਲ ਆ, ਆਪਣੇ ਪੁੱਤ ਦਾ ਹੋ ਜਾ, ਚਾਹੇ ਉਹ ਇਸ ਦੁਨੀਆ ਤੋਂ ਨਹੀਂ ਰਿਹਾ, ਤੇਰੀ ਚਾਹੇ ਜਾਨ ਚਲੀ ਜਾਵੇ, ਤੂੰ ਆਪਣੇ ਸਟੈਂਡ ਤੇ ਕਾਇਮ ਰਹਿ। ਪਰ ਕਾਇਮ ਕੌਣ ਰਹਿੰਦਾ ਹੁੰਦਾ? ਜਿਹਦੀਆਂ ਅਣਖਾਂ ਜਿਉਂਦੀਆਂ ਹੁੰਦੀਆਂ, ਜਾਗਦੀਆਂ ਹੁੰਦੀਆਂ ਜ਼ਮੀਰਾਂ। ਜਿਹੜਾ ਆਪਣੇ ਸਕੇ ਪੁੱਤ ਦਾ ਨਹੀਂ ਹੋ ਸਕਦਾ, ਉਹ ਤੁਹਾਡੇ ਪੁੱਤਾਂ ਦਾ ਭਾਈ ਕਿਵੇਂ ਹੋ ਜਾਊਗਾ? ਇਸ ਕਰਕੇ ਦੱਸਿਆ ਜਾ ਰਿਹਾ ਕਿ 1990 92 ਦਹਾਕੇ ਵਿੱਚ, ਬਾਰ-ਬਾਰ ਮੈਨੂੰ ਦੁਹਰਾਉਣਾ ਪੈਂਦਾ ਫਿਰ, ਝੂਠੇ ਪੁਲਿਸ ਮੁਕਾਬਲੇ ਕਿਉਂ ਕੀਤੇ ਗਏ, ਕਿਉਂ ਉਹਨਾਂ ਨਾਲ ਅੱਤਿਆਚਾਰ ਕੀਤਾ ਗਿਆ ਮੁੰਡਿਆਂ ਦੇ ਨਾਲ। ਦੱਸਿਆ ਜਾ ਰਿਹਾ ਸੀ ਕਿ ਦੁਸ਼ਮਣ ਉਸ ਟਾਈਮ ਦੀ ਬਣੀ ਸੀ ਪੁਲਿਸ ਤੇ ਭੋਰਾ ਤਰਸ ਨਹੀਂ ਖਾਂਦੀ ਸੀ। ਚੱਕ ਚੱਕ ਕੇ ਘਰਾਂ ਚੋਂ ਨੌਜਵਾਨਾਂ ਪੁੱਤਾਂ ਨੂੰ, ਨੌਜਵਾਨ ਗੱਭਰੂਆਂ ਨੂੰ, ਮੁੱਛ ਫੁੱਟ ਗੱਭਰੂ ਚੁੱਕ ਚੁੱਕ ਕੇ ਜਿਹੜਾ ਕਮਾਦਾਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਜਿਹੜਾ ਸ਼ਹੀਦ ਕਰ ਦਿੱਤੇ ਆ। ਲੱਖਾਂ ਅੱਜ ਮਾਵਾਂ ਤੇ ਭੈਣਾਂ ਤਰਸ ਰਹੀਆਂ ਆਪਣੇ ਭਾਈਆਂ ਨੂੰ, ਆਪਣੇ ਪੁੱਤਾਂ ਨੂੰ ਮਾਵਾਂ ਤਰਸ ਰਹੀਆਂ ਨੇ। ਇਸ ਕਰਕੇ ਅੱਜ ਇਹ ਅਸ਼ੋਕ ਕੁਮਾਰ ਦਾ ਤੁਸੀਂ ਇਹ ਦੇਖ ਲਓ ਕਿ ਜਿਹੜਾ ਕੱਲ੍ਹ ਬੜੀਆਂ ਬੜ੍ਹਕਾਂ ਮਾਰਦਾ ਸੀ ਕਿ ਫਲਾਨੇ ਦਾ ਰਾਜ ਆਉਣਾ ਚਾਹੀਦਾ, ਤੇ ਅੱਜ ਭਾਈ ਉਹ ਸਰਕਾਰ ਦੀ ਘੁਰਕੀ ਤੋਂ ਡਰ ਗਿਆ। ਕੀ ਗੱਲ ਆ, ਅਸੀਂ ਆਪਣੇ ਪੁੱਤਾਂ ਦੀ ਗੱਲ ਨਹੀਂ ਕਰ ਸਕਦੇ? ਕੀ ਗੱਲ ਆ, ਅਸੀਂ ਸੱਚ ਨਹੀਂ ਬੋਲ ਸਕਦੇ? ਇਹ ਬੜੇ ਦੁੱਖ ਦੀ ਗੱਲ ਆ। ਇਹਨੂੰ ਆਪਣੇ ਸਟੈਂਡ ਤੇ ਕਾਇਮ ਰਹਿਣਾ ਚਾਹੀਦਾ ਸੀ, ਬੇਸ਼ੱਕ ਜੋ ਮਰਜ਼ੀ ਹੁੰਦਾ, ਪਰ ਹੋਣਾ ਕੀ ਸੀ? ਇਹਨੇ ਜੋ ਕਿਹਾ, ਇਹਨੇ ਕਿਹਾ ਕਿ ਪੰਜਾਬ ਛੱਡਣਾ, ਇੱਥੇ ਹਜ਼ਾਰਾਂ ਸੈਂਕੜੇ ਲੋਕ ਪੰਜਾਬ ਛੱਡ ਗਏ। ਜੇ ਤੂੰ ਆਪਣੇ ਮੂੰਹ ਦੇ ਨਾਲ ਕਹਿ ਦਿੱਤਾ, ਫਿਰ ਕੀ ਪਰਲੋ ਆ ਗਈ ਸੀ? ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦਾ ਰਾਜ ਨਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਰਕਾਰ ਨੂੰ ਡਰਾਉਂਦਾ ਹੈਗਾ। ਕਿਤੇ ਨਾ ਕਿਤੇ ਇਹ ਇੱਕ ਵੱਡੀ ਜਿਹੜੀ ਕਿ NSA ਲੱਗੀ ਹੋਈ ਹੈ, ਜਿਹੜੀ ਇੱਕ ਬੁਝਾਰਤ ਬਣੀ ਹੋਈ ਆ ਕਿ ਜੇ NSA ਵੀ ਟੁੱਟ ਜਾਂਦੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਿਰ ਵੀ ਨਿਕਲਣ ਦਿੰਦੇ। ਇਸ ਵੀਡੀਓ ਤੋਂ ਜ਼ਰੂਰ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਦੇ ਦਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।